ਸਤਿ ਸ੍ਰੀ ਅਕਾਲ ਜੀ, Manjinder cloth house, ਪਿੰਡ maiser khana, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਲੋਹੜੀ ਕਰਕੇ ਜੋ ਆਪਾਂ ਆਫਰ ਲਾਏ ਸੀ, ਆਪਣੇ ਮੇਰੇ ਵੀਰ, ਮੇਰੀਆਂ ਭੈਣਾਂ ਨੇ ਇੰਨੇ ਕੁ ਆਪ ਨੂੰ ਰਿਸਪੌਂਸ ਦਿੱਤਾ ਸੀ, ਦੁਕਾਨ ਤੇ ਆਪਣੇ ਵਾਰੀ ਨਹੀਂ ਆਈ ਸੀਗੀ ਜੀ। ਬਹੁਤ ਸੇਲਾਂ ਲੱਗੀਆਂ ਸੀਗੀਆਂ, ਬਹੁਤ ਲੋਕਾਂ ਦੇ ਫਾਇਦੇ ਕੀਤੇ ਸੀਗੇ। ਅੱਜ ਤੁਹਾਡਾ ਇੱਕ ਫਿਰ ਫਾਇਦਾ ਕਰਨ ਲੱਗਿਆ। ਪਹਿਲਾਂ ਤੁਸੀਂ ਸੂਟ ਚੈੱਕ ਕਰੋ, ਪਿਓਰ ਸ਼ਿਮਰ ਦਾ ਸੂਟ ਰਹਿਣ ਵਾਲਾ, ਪੂਰੇ ਵਧੀਆ ਸ਼ਿਮਰ, ਨਾਲ ਮਸਲੀਨ ਦੀ ਬਾਟਮ ਰਹਿਣ ਵਾਲੀ ਹੈ, ਪਿਓਰ ਸ਼ਿਮਰ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਕਿੰਨਾ ਕੁ ਸੋਹਣਾ ਤੇ ਹੈਵੀ ਵਰਕ ਹੋਇਆ ਹੋਇਆ ਹੈਗਾ। ਨਾਲ ਦੁਪੱਟਾ ਮਿਲੂਗਾ, ਸ਼ਿਮਰ ਦਾ ਦੁਪੱਟਾ, ਕੱਟ ਵਰਕ ਦਾ ਦੁਪੱਟਾ ਹੋਇਆ, ਜਰੀ ਦਾ ਵਰਕ ਹੋਇਆ ਹੋਇਆ। ਤੁਸੀਂ ਵਰਕ ਦੀ ਸਫਾਈ ਵੀ ਚੈੱਕ ਕਰ ਸਕਦੇ ਹੋ, ਕਿੰਨੀ ਜ਼ਿਆਦਾ ਸਫਾਈ ਹੋਈ ਹੈ, ਟਾਪਟਾ ਲੱਗਦਾ ਨਹੀਂ, ਕੱਲੀ ਵਧੀਆ ਲਈ ਲਾਈਨਿੰਗ ਲਾ ਕੇ ਸੂਟ ਬਣੂਗਾ ਜੀ। ਇਹ ਪਿਓਰ ਸ਼ਿਮਰ ਦਾ ਸੂਟ ਹੈ, ਕੋਈ ਲਾਂਭਾ ਨਹੀਂ। ਰੰਗ ਮਿਲਣਗੇ ਇਹਦੇ ਚ ਚਾਰ, ਕੁਆਂਟੀਟੀ ਮਿਲ ਜੂਗੀ ਪੂਰੀ ਫੁੱਲ ਕੁਆਂਟੀਟੀ, ਜਿੰਨੀ ਮਰਜ਼ੀ ਲੈ ਲਿਓ ਜੀ। ਰੰਗ ਮਿਲਣਗੇ ਚਾਰ, ਸੈੱਟਾਂ ਦਾ ਰੇਟ ਰਹਿਣ ਵਾਲਾ ਹੈਗਾ। ਇਹਦਾ ਜੋ ਰੇਟ ਰਹਿਣ ਵਾਲਾ, ਦੁਕਾਨਦਾਰ ਭਾਈਆਂ ਵਾਸਤੇ ਸੇਲ, ਦੁਕਾਨਦਾਰ ਭਾਈਆਂ ਵਾਸਤੇ ਸੇਲ ਲਾਉਣ ਲੱਗਿਆ ਜੀ। ਰੇਟ ਰਹਿਣ ਵਾਲਾ ਹੈ ਕੁੱਲ 305 ਰੁਪਏ ਦਾ ਸੂਟ ਦੇਣਾ ਜੀ ਆਪਾਂ। ਇਹ ਸੈੱਟ ਦਾ ਰੇਟ ਰਹੂਗਾ, ਚਾਰ ਸੂਟਾਂ ਦਾ ਸੈੱਟ ਰਹੂਗਾ, ਭਾਵੇਂ ਇੱਕ ਸੈੱਟ ਲੈ ਲਿਓ, ਕੁੱਲ 305 ਰੁਪਏ ਦਾ ਸੂਟ ਰਹਿਣ ਵਾਲਾ ਹੈ। ਤੁਸੀਂ ਜਾ ਕੇ 500, 600, 700 ਰੁਪਿਆ ਵੇਚ ਸਕਦੇ ਹੋ। ਜੇਕਰ ਕੋਰੀਅਰ ਕਰਾਉਣਾ, ਕੋਰੀਅਰ ਵੀ ਹੋ ਜਾਊਗਾ। ਤੁਸੀਂ ਹੁਣੀ WhatsApp ਤੇ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਕੁੱਲ 305 ਰੁਪਏ ਦਾ ਇੱਕ ਸੂਟ ਦੇਣਾਗਾ ਆਪਾਂ। ਜੇਕਰ ਕਿਸੇ ਮੇਰੇ ਵੀਰ ਭਾਈ ਨੇ ਬੁੱਕ ਕਰਾਉਣਾ, ਤੁਹਾਨੂੰ ਡਿਜ਼ਾਈਨ ਦਿਖਾਤਾ, ਕਲਰ ਦਿਖਾਤੇ, ਪੂਰਾ ਵਧੀਆ ਚ ਕਲਰ ਨੇ। ਦੁਕਾਨਦਾਰ ਭਾਈਆਂ ਵਾਸਤੇ ਬਹੁਤ ਵਧੀਆ ਆਫਰ ਵਾਲੀ ਸੇਲ ਹੈ ਜੀ ਇਹ, ਬਹੁਤ ਵਧੀਆ 305 ਰੁਪਏ ਦਾ ਸੂਟ ਰਹਿਣਾਗਾ। ਜੇਕਰ ਤੁਸੀਂ ਆਫਲਾਈਨ ਦੁਕਾਨ ਤੇ ਆ ਕੇ ਆਪਣਾ ਵਿਜ਼ਿਟ ਕਰਨਾ ਦੁਕਾਨਦਾਰ ਭਾਈਆਂ ਨੇ, ਆਪਣੇ ਕੋਲ ਸਾਰੇ ਭਾਂਤੀ ਵੈਰਾਈਟੀ ਮਿਲ ਜੂ, ਸਸਤੀ, ਮਹਿੰਗੀ, ਸਾਰੇ ਭਾਂਤ ਦਾ ਵਰਕ ਮਿਲ ਜੂਗਾ। ਜੇਕਰ ਤੁਸੀਂ ਵਿਜ਼ਿਟ ਕਰਨਾ, ਕਿੱਥੇ ਕਰਨਾ ਵਿਜ਼ਿਟ? Manjinder cloth house, ਪਿੰਡ maiser khana, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਮੇਰਾ ਨੰਬਰ ਚੱਲੀ ਜਾਂਦਾ, ਤੁਸੀਂ ਹੁਣੇ ਫੋਨ ਲਾ ਕੇ ਪਤਾ ਕਰ ਸਕਦੇ ਹੋ। ਧੰਨਵਾਦ।